ਫਗਵਾੜਾ ਨਜ਼ਦੀਕ ਪਿੰਡ ਮਾਧੋਪੁਰ ਵਿਖੇ ਪਿੰਡ ਦੇ ਸਾਬਕਾ ਪੰਚ ਮਨਜੀਤ ਸਿੰਘ ਨੇ ਪਿੰਡ ਦੇ ਹੀ ਕੁਝ ਵਿਅਕਤੀਆਂ ਉੱਪਰ ਪਿੰਡ ਦੀ ਸ਼ਾਮਲਾਟ ਉੱਪਰ ਨਾਜਾਇਜ਼ ਕਬਜ਼ਾ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਇਸ ਮੌਕੇ ਗੱਲਬਾਤ ਕਰਦਿਆਂ ਮਨਜੀਤ ਸਿੰਘ ਨੇ ਦੱਸਿਆ ਕਿ ਪਿੰਡ ਦੇ ਕੁਝ ਵਿਅਕਤੀ ਪਿੰਡ ਦੀ ਸਾਂਝੀ ਜ਼ਮੀਨ ਉੱਪਰ ਨਾਜਾਇਜ਼ ਉਸਾਰੀ ਕਰ ਰਹੇ ਨੇ। ਉਨ੍ਹਾਂ ਕਿਹਾ ਕਿ ਪਿਛਲੀ ਪੰਚਾਇਤ ਉਨ੍ਹਾਂ ਦੀ ਸੀ, ਉਸ ਸਮੇਂ ਤਾਂ ਕਿਸੇ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਪਰ ਹੁਣ ਨਵੀਂ ਪੰਚਾਇਤ ਬਣਦੇ ਸਾਰ ਹੀ ਇਹ ਨਾਜਾਇਜ਼ ਕਬਜ਼ਾ ਕਿਉਂ ਕੀਤਾ ਜਾ ਰਿਹਾ ਹੈ। ਉਨ੍ਹਾਂ ਕਿਹਾ ਕਿ ਦੂਸਰੀ ਧਿਰ ਕੋਲ ਕੋਈ ਵੀ ਅਜਿਹਾ ਕਾਗਜ਼ ਪੱਤਰ ਮੌਜੂਦ ਨਹੀਂ ਹੈ। ਉਨ੍ਹਾਂ ਇਸ ਸੰਬੰਧੀ ਲਿਖਤੀ ਸ਼ਿਕਾਇਤ ਬੀਡੀਪੀਓ ਦਫ਼ਤਰ ਫਗਵਾੜਾ ਨੂੰ ਵੀ ਦਿੱਤੀ, ਜਿਸ ਤੋਂ ਬਾਅਦ ਅਧਿਕਾਰੀਆਂ ਨੇ ਆ ਕੇ ਚੱਲ ਰਹੇ ਕੰਮ ਨੂੰ ਰੁਕਵਾ ਦਿੱਤਾ। ਉਧਰ ਰਵਿੰਦਰ ਸਿੰਘ ਨੇ ਵੀ ਇਹੀ ਕਿਹਾ ਕਿ ਉਕਤ ਜ਼ਮੀਨ ਪੰਚਾਇਤ ਦੀ ਹੈ, ਉਸ ਉੱਪਰ ਨਾਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ, ਜੋ ਕਿ ਗਲਤ ਹੈ।
ਉਹ ਜਿਹੜਾ ਰੌਲਾ ਉਹ ਹੈਗਾ ਪੰਚਾਇਤੀ ਛੱਪੜ, ਜਿਹੜੀ ਸ਼ਾਮਲਾਟ ਵੀ ਕਹਿੰਦੇ ਆ ਤੇ ਛੱਪੜ ਪਾਣੀ ਵਾਲੀ ਟੈਂਕੀ ਵੀ ਬਣੀ ਆ ਉੱਥੇ। ਉੱਥੇ ਇੱਕ ਆਪਣੇ ਚਾਚਾ ਜੀ ਆ ਸ਼ਿੰਦਾ ਜੀ, ਉਹ ਆਪਣੇ ਟੱਬਰ ਸਾਰਾ ਜਿੱਦਾਂ ਉਹ ਆਪਣੇ ਉੱਥੋਂ ਬਗਲ ਦੇ ਪਏ ਆ, ਜਗ੍ਹਾ ਕਹਿੰਦੇ ਸਾਡੀ ਆ। ਅਸੀਂ ਤਾਂ ਸਿਰਫ ਦਰਖਾਸਤ ਇਹ ਦਿੱਤੀ ਆ ਵੀ ਜੇ ਤੁਹਾਡੀ ਤੁਹਾਡੇ ਆਪਣੇ ਨਾਂ ਆ, ਫਰਦ ਦੇ ਵਿੱਚ ਤੁਹਾਡੇ ਨਾਂ ਬੋਲਦਾ, ਠੀਕ ਆ, ਤੁਸੀਂ ਬਗਲ ਸਕਦੇ, ਤੁਹਾਡਾ ਹੱਕ ਆ ਬਦਲਣ ਦਾ, ਹਨਾ। ਉਹ ਕਹਿੰਦੇ ਆ ਵੀ ਸਾਤੋਂ ਚਾਲੀ ਪੰਤਾਲੀ ਸਾਲ ਹੋ ਗਏ, ਸਾਡਾ ਸੱਤਾਂ ਪੀੜ੍ਹੀਆਂ ਤੱਕ ਸਾਡਾ ਨਾਂ ਇੱਥੇ ਮੱਥਾ ਟੇਕਦੇ, ਚਾਲੀ ਸਾਲ ਪਹਿਲਾਂ ਘੋੜੂ ਕਾਹਦੇ ਨਹੀਂ ਪਿਆ ਉੱਥੇ? ਨਵੀਂ ਪੰਚਾਇਤ ਜਦੋਂ ਸਾ ਮੈਂ ਪੰਜ ਸਾਲ ਪੰਚਾਇਤ ਮੈਂਬਰ ਰਿਹਾ, ਉਦੋਂ ਤਾਂ ਕੋਈ ਸ਼ਾਮਲਾਟ ਦੇ ਵਿੱਚ ਅਸੀਂ ਨਹੀਂ ਬਗਲਿਆ। ਜਾਂ ਤਾਂ ਫਿਰ ਸਾਨੂੰ ਵੀ ਦਸ ਦਸ ਮਾਲੇ ਦੇ ਦਿਓ, ਅਸੀਂ ਵੀ ਉੱਥੇ ਛੱਪੜ ਪੂਰ ਕੇ ਬਣਾ ਲੈਂਦੇ ਆ ਸ਼ਾਮਲਾਟ ਦੇ ਵਿੱਚ, ਜੇ ਸਾਨੂੰ ਪੰਚਾਇਤ ਦਿੰਦੀ। ਸਾਡੀ ਪੰਚਾਇਤ ਦੇ ਵਿੱਚ ਤਾਂ ਕਿਸੇ ਨੇ ਨਹੀਂ ਬਗਲਿਆ। ਨਵੀਂ ਪੰਚਾਇਤ ਹਲੇ ਮੈਨੂੰ ਲੱਗਦਾ ਪਹਿਲੀ ਵਾਰ ਉੱਥੇ ਹਾਜ਼ਰੀ ਵੀ ਨਹੀਂ ਲਾਉਣ ਗਈ ਹੋਣੀ, ਤਾਂ ਉੱਥੇ ਘੋੜੂ ਵੀ ਪੈਣ ਲੱਗ ਪਏ। ਕੀ ਮਤਲਬ? ਮੈਂ ਇਹ ਸਰਪੰਚ ਸਾਹਿਬ ਨੂੰ ਇਹ ਗੱਲ ਪੁੱਛਦਾ ਵੀ ਇਹ ਸਰਪੰਚ ਸਾਹਿਬ ਦੀ ਜ਼ਿੰਮੇਵਾਰੀ ਨਹੀਂ ਇਸ ਗੱਲ ਦੇ ਵਿੱਚ? ਜੇ ਉਹਨਾਂ ਦੇ ਅਸੀਂ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਇਸ ਗੱਲੋਂ ਬਗਲਣ ਦਾ, ਉਹ ਆਪਣੀ ਫਰਦ ਦਾ ਕੋਈ ਨਾਂ ਦਾ ਦਿਖਾਲ ਦੇਵੇ। ਸਾਡੇ ਹਿਸਾਬ ਨਾਲ, ਮੇਰੀ ਹਿਸਾਬ ਨਾਲ ਤਾਂ ਇਹੀ ਆ ਵੀ ਸ਼ਾਮਲਾਟੀ ਜਗ੍ਹਾ ਉਹਨਾਂ ਦੇ ਨਾਂ ਨਹੀਂ, ਫਰਦ ਅਸੀਂ ਵਿੱਚ ਲਾਈਓ ਆ, ਸਰਕਾਰੀ ਜਗ੍ਹਾ ਆ, ਸ਼ਾਮਲਾਟੀ ਲਾ ਲਓ ਚਾਹੇ ਪੰਚਾਇਤ ਦੀ ਲਾ ਲਓ, ਕੋਈ ਵੀ ਆ, ਜੇ ਉਹਨਾਂ ਦਾ ਉਹਦੇ ਵਿੱਚ ਨਾਂ ਹੈਗਾ ਤਾਂ ਬਗਲ ਸਕਦੇ ਆ, ਅਸੀਂ ਕੋਈ ਉਹਦੇ ਵਿੱਚ ਰੋਕ ਟੋਕ ਨਹੀਂ ਕਰ ਸਕਦੇ। ਜੇ ਨਹੀਂ ਆ ਤਾਂ ਗੈਰ ਕਾਨੂੰਨੀ ਆ, ਉੱਤੇ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ।
ਉਧਰ ਦੂਸਰੀ ਧਿਰ ਦੇ ਬਲਦੇਵ ਰਾਜ ਅਤੇ ਹੋਰਨਾਂ ਵਿਅਕਤੀਆਂ ਨੇ ਕਿਹਾ ਕਿ ਉਕਤ ਜਗ੍ਹਾ ਉਹਨਾਂ ਦੇ ਬਜ਼ੁਰਗਾਂ ਦੀ ਹੈ, ਜਿੱਥੇ ਕਿ ਉਹ ਪਿਛਲੇ ਕਈ ਸਾਲਾਂ ਤੋਂ ਮੱਥਾ ਟੇਕਦੇ ਆ ਰਹੇ ਨੇ ਤੇ ਇਸ ਜਗ੍ਹਾ ਦੇ ਉਹਨਾਂ ਕੋਲ ਸਬੂਤ ਵੀ ਹਨ, ਪਰ ਪਹਿਲੀ ਧਿਰ ਜਾਣਬੁੱਝ ਕੇ ਇਹ ਸਭ ਕੁਝ ਕਰ ਰਹੀ ਹੈ।
ਹੂੰ
ਡੇਢ ਸੌ ਸਾਲ ਪੁਰਾਣੀ ਬੋਹੜ ਆ ਸਾਡੀ। ਕੁਝ ਬੰਦੇ ਪਿੰਡ ਦੇ, ਜੀਤਾ, ਕੁਲਵੰਤ ਸਰਪੰਚ ਜਿਹੜਾ ਸਾਬਕਾ, ਤੇ ਭੁੰਡੀ ਤੇ ਦੂਆ ਸੋਨੂ, ਜੀਤਾ, ਮਨਜੀਤ, ਇਹਨੇ ਆ ਕੇ ਕੰਮ ਸਾਡਾ ਰੋਕ ਦਿੱਤਾ।
ਹਾਂਜੀ। ਹੂੰ ਹੂੰ ਕੰਮ ਕਿਸ ਕਾਰਨ ਰੋਕਿਆ ਉਹਨਾਂ ਨੇ?
ਕੰਮ ਇਹ ਨਹੀਂ ਪਤਾ ਨਹੀਂ, ਕਹਿੰਦੇ ਸ਼ਾਮਲਾਟ ਆ ਸਾਨੂੰ।
ਇਹ ਜਗ੍ਹਾ ਸ਼ਾਮਲਾਟ ਦੀ ਹੈ?
ਨਹੀਂ ਜੀ, ਸਾਨੂੰ ਸਰਪੰਚ ਨੇ ਦਿੱਤੀ, ਪੰਚਾਇਤ ਨੇ ਸਾਨੂੰ, ਸਾਡੇ ਜਠੇਰੇ ਆ, ਸੱਤ ਪੀੜ੍ਹੀਆਂ ਸਾਨੂੰ ਮੱਥਾ ਟੇਕਦਿਆਂ ਨੂੰ ਹੋ ਗਈਆਂ, ਤੇ ਅੱਜ ਉਹ ਵੀਡੀਓ ਦਫ਼ਤਰ ਜਾ ਕੇ ਰੋਕ ਆਏ ਆ।
ਹਾਂਜੀ ਹਾਂਜੀ। ਠੀਕ ਆ ਜੀ। ਰੋਕ ਕੇ ਆਏ?
ਹਾਂਜੀ, ਕੰਮ ਬੰਦ ਕਰ ਦਿਓ ਵੀ ਸਾਡੀ ਘਰ ਦੀ ਜਗ੍ਹਾ ਉਹ ਕਹਿੰਦੇ।
ਜਿੱਦਾਂ ਇਹ ਉਹਨਾਂ ਦਾ ਮਤਲਬ ਕਿ ਹੈਗਾ, ਜਿੱਦਾਂ ਕਹਿੰਦੇ ਕਿ ਸ਼ਾਮਲਾਟ ਦੀ ਜਗ੍ਹਾ ਵਾ, ਤੁਹਾਡੇ ਕੋਲ ਕੋਈ ਮਤਲਬ ਕਿ ਕਾਗਜ਼ ਪੱਤਰ ਕੰਪਲੀਟ ਆ ਜੀ?
ਹਾਂਜੀ, ਸਾਰਾ ਕੁਝ ਹੈਗਾ ਜੀ, ਸਾਰਾ ਕੁਝ ਹੈਗਾ।
ਕੰਪਲੀਟ ਆ ਪੂਰੇ ਕਾਗਜ਼?
ਬਿਲਕੁਲ ਜੀ, ਹਾਂਜੀ।
ਹਾਂਜੀ। ਮਤਲਬ ਕਿ ਡੇਢ ਸੌ ਸਾਲ ਪੁਰਾ- ਪੁਰਾਣੀ ਹੈ ਜਗ੍ਹਾ?
ਡੇਢ ਸੌ ਪੁਰਾਣੀ ਡੇਢ ਬੋਹੜ ਆ ਜੀ।
ਹਾਂਜੀ।
ਚਾਲੀ ਸਾਲ ਸਾਨੂੰ ਹੋ ਗਏ ਜਗ੍ਹਾ ਦਿੱਤੇ ਆ ਮੜੀ ਬਣਾਈ ਨੂੰ।
ਹਾਂਜੀ, ਅਤੇ ਫਿਰ ਅੱਜ ਰੁਕਾਵਟ ਦਾ ਕਾਰਨ ਕੀ ਹੈ ਜਿਹੜਾ ਰੋਕ ਰਹੇ?
ਚਾਲੀ ਪੰਜ ਬਸ ਧੜੇਬੰਦੀ, ਪਾਰਟੀਬਾਜੀ, ਅਸੀਂ ਵੋਟਾਂ ਨਹੀਂ ਪਾਈਆਂ ਉਹਨਾਂ ਨੂੰ।
ਅੱਛਾ ਜੀ।
ਹਾਂਜੀ।
ਜਿੱਦਾਂ ਹੁਣ ਨਵੀਂ ਜੋ ਪਿਛਲੀਆਂ ਸਰਕਾਰਾਂ ਸੀਗੀਆਂ, ਉਦੋਂ ਇਹ ਮਤਲਬ ਕਿ ਜਿਹੜੀ ਜਗ੍ਹਾ ਸੀਗੀ, ਮਤਲਬ ਕਿ ਜਗ੍ਹਾ ਮਤਲਬ ਕਿ ਨਹੀਂ ਹੋਈ।
ਹਾਂਜੀ, ਹਾਂਜੀ,
ਜਿੱਦਾਂ ਹੁਣ ਨਵੀਂ ਸਰਕਾਰ ਜਦੋਂ ਪੰਚ ਸਰਪੰਚੀ ਦੀ ਬਣੀ ਆ, ਉਹ ਤੁਰੰਤ ਮਤਲਬ ਕਿ ਕਿਉਂ ਇਹ ਮਤਲਬ ਕਿ ਇੱਕਦਮ ਹੀ ਪਹਿਲ?
ਹਾਂਜੀ, ਹਾਂਜੀ। ਨਵੀਂ ਪੰਚਾਇਤ ਨੇ ਨਹੀਂ ਕੁਛ ਕਿਹਾ ਸਾਨੂੰ ਜੀ। ਇੱਕ ਮਿੰਟ, ਅਸੀਂ ਗੌਰਮੈਂਟ ਦੀ ਟੂਟੀ ਵੀ ਲਾਈ ਆ, ਗੌਰਮੈਂਟ ਹੀ ਰਸਤਾ ਵੀ ਬਣਾਇਆ, ਉਦੋਂ ਰੋਕਦੇ ਸਾਨੂੰ, ਉਦੋਂ ਰੋਕਦੇ ਆਣ ਕੇ ਜਦੋਂ ਗੌਰਮੈਂਟ ਹੀ ਰਸਤਾ ਵੀ ਬਣਾਇਆ ਜੀ।
ਹਾਂਜੀ। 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 ਠੀਕ ਹੈ ਜੀ। ਹਾਂਜੀ। ਹਾਂਜੀ।
ਸਾਨੂੰ ਪੁਰਾਣੀ ਪੰਚਾਇਤਾਂ ਨੇ ਚਾਲੀ ਸਾਲ ਮਲਕੀਤ ਸਿੰਘ ਸਰਪੰਚ ਨੇ ਸਾਨੂੰ ਜਗ੍ਹਾ ਦਿੱਤੀ ਸੀ।
ਠੀਕ ਹੈ ਸਰ। ਜਿੱਦਾਂ ਹੁਣ ਮਤਲਬ ਕਿ ਕੋਈ ਬੀ ਡੀ ਪੀ ਓ ਦਫ਼ਤਰ ਤੁਸੀਂ ਗਏ ਸੀਗੇ, ਕੋਈ ਤੁਹਾਡਾ ਮਤਲਬ ਕਿ ਕੋਈ ਟਾਈਮ ਬਾਉਂਡ ਹੋਇਆ ਕਿ ਨਹੀਂ ਹੋਇਆ ਕੋਈ ਦੋਨੇ?
ਹਾਂਜੀ, ਸੋਮਵਾਰ ਨੂੰ ਗਿਆਰਾਂ ਵਜੇ।
ਸਵੇਰੇ ਸੱਦਿਆ ਤੁਹਾਨੂੰ ਸੋਮਵਾਰ?
ਹਾਂਜੀ, ਸੋਮ ਗਿਆਰਾਂ ਵਜੇ।
ਇਸ ਦੌਰਾਨ ਬੀਡੀਪੀਓ ਦਫ਼ਤਰ ਤੋਂ ਪਹੁੰਚੇ ਅਧਿਕਾਰੀਆਂ ਨੇ ਦੱਸਿਆ ਕਿ ਦੋਵਾਂ ਧਿਰਾਂ ਨੂੰ ਸੋਮਵਾਰ ਸਵੇਰੇ ਗਿਆਰਾਂ ਵਜੇ ਪੂਰੇ ਦਸਤਾਵੇਜ਼ ਲੈ ਕੇ ਆਉਣ ਲਈ ਕਿਹਾ ਗਿਆ ਹੈ। ਉਨ੍ਹਾਂ ਕਿਹਾ ਕਿ ਇਸ ਮਾਮਲੇ ਵਿੱਚ ਜੋ ਵੀ ਸੱਚਾਈ ਹੋਈ, ਉਸ ਹਿਸਾਬ ਨਾਲ ਹੀ ਕਾਰਵਾਈ ਕੀਤੀ ਜਾਵੇਗੀ। ਪਿੰਡ ਮਾਧੋਪੁਰ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਮਾਮਲਾ ਅੱਜ ਮਿਤੀ ਸਤਾਈ ਤਰੀਕ ਨੂੰ ਸਾਡੇ ਕੋਲ ਦਰਖਾਸਤ ਆਈ ਸੀ ਮਨਜੀਤ ਸਿੰਘ ਵੱਲੋਂ, ਅਤੇ ਉਹਨਾਂ ਨੇ ਕਿਹਾ ਸੀ ਕਿ ਨਜਾਇਜ਼ ਕਬਜ਼ਾ ਹੋ ਰਿਹਾ ਉੱਥੇ। ਅਸੀਂ ਮੌਕੇ 'ਤੇ ਬੰਦੇ ਰੋਕਤੇ ਆ ਅਤੇ ਸੋਮਵਾਰ ਦੋਨੇ ਧਿਰਾਂ ਬੁਲਾਈਆਂ, ਸਰਪੰਚ ਨੂੰ ਬੁਲਾਇਆ ਅਤੇ ਆਪਣੇ ਦਸਤਾਵੇਜ਼ੀ ਸਬੂਤ ਲੈ ਕੇ ਆਉਣਗੇ ਇਹ, ਅਤੇ ਸੋਮਵਾਰ ਇਹਨਾਂ ਦਾ ਬੈਠ ਕੇ ਨਿਬੇੜਦੇ।